ਵੇ ਚੰਦਰਮਾ ਦਿਖਾਈ ਦੇ ਗਿਆ, ਵੇ ਕਿਤੇ ਕਰਕੇ ਭਗਮਾ ਪੇਸ। ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ ਵੇ, ਜਦੋਂ ਕਹਿੰਦੇ ਪੀਰ ਜੰਮਿਆ। ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ ਵੇ, ਜਦੋਂ ਕਹਿੰਦੇ ਪੀਰ ਜੰਮਿਆ। ਉੜਨ ਖਟੋਲੇ ਵਿੱਚ ਚੜ੍ਹੀ ਤੀ ਬਰਾਤ ਵਈ। ਉੜਨ ਖਟੋਲੇ ਵਿੱਚ ਚੜ੍ਹੀ ਤੀ ਬਰਾਤ ਵਈ। ਕਾਲੇ ਬਾਗਿਆਂ ਦੇ ਡੇਰੇ ਤੇ ਲਗਾ ਲੈ ਵੇ, ਗੋਰਖ ਵਿਆਹੁਣ ਚੱਲਿਆ। ਦੇਵੋ ਦੇਵੋ ਵੇ ਵਧਾਈਆਂ ਜਿੰਦ ਵਾਸਿਓ, ਗੋਰਖ ਵਿਆਹੁਣ ਚੱਲਿਆ। ਦੇਵੋ ਵੇ ਵਧਾਈਆਂ ਜਿੰਦ ਵਾਸਿਓ, ਗੋਰਖ
ਗੁੱਗਾ ਮਾੜੀ ਦੇ ਜੋ ਸਥਾਨ ਤੇ ਪਹੁੰਚੇ ਹੋ ਤਾਜਪੁਰਾ ਪਿੰਡ ਦੇ ਵਿੱਚ, ਆਈਆਂ ਹੋਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਗੁੱਗਾ ਮਾੜੀ ਦੇ ਪ੍ਰੋਗਰਾਮ ਦੇ ਉੱਤੇ ਪਿੰਡ ਤਾਜਪੁਰ ਦੇ ਸਾਰੇ ਦੋਸਤ ਮਿੱਤਰਾਂ ਨੇ, ਬਜ਼ੁਰਗਾਂ ਨੇ ਇੱਥੇ ਬੁਲਾਇਆ ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ। ਪਰਮ ਪਿਤਾ ਪਰਮਾਤਮਾ ਅੱਗੇ, ਦੁਰਗਾ ਜੀ ਅੱਗੇ ਅਰਦਾਸ ਕਰਦਾ ਕਿ ਸਾਡੇ ਪਿੰਡਾਂ ਨੂੰ, ਸਾਡੇ ਇਸ ਏਰੀਏ ਨੂੰ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੋ, ਸਾਡੇ ਬੱਚਿਆਂ ਤੇ ਤੇ ਬਜ਼ੁਰਗਾਂ ਤੇ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਸਾਡਾ ਪੰਜਾਬ ਤੇ ਪੰਜਾਬੀਅਤ ਅੱਗੇ ਵਧ ਸਕੇ। ਪੰਜਾਬ ਦੇ ਲੋਕ ਪਿਛਲੇ ਟਾਈਮ ਦੇ ਵਿੱਚ ਇਹ ਆਮ ਹੋਇਆ ਸੀ ਕਿ ਨਸ਼ੇ ਦੇ ਦਲਦਲ ਵਿੱਚ ਧੱਕੇ ਜਾ ਰਹੇ ਹੈ। ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਸਾਡਾ ਸਮਾਜ, ਪੰਜਾਬੀਅਤ ਤੇ ਪੰਜਾਬੀ ਅੱਗੇ ਵਧ ਸਕਣ।
ਸਰ, ਜਿਸ ਤਰ੍ਹਾਂ ਕਿ ਇੱਥੇ ਤੁਸੀਂ ਪਹੁੰਚੇ ਹੋ, ਸੜਕਾਂ ਦਾ ਬਹੁਤ ਬੁਰਾ ਹਾਲ ਹੈ ਏਰੀਏ ਦਾ, ਜਦੋਂ ਕਿ ਆਮ ਆਦਮੀ ਪਾਰਟੀ ਬੀਜੇਪੀ ਸਰਕਾਰ ਨੂੰ ਤੋਹਮਤ ਲਾਉਂਦੀ ਹੈ ਕਿ ਇਹ ਸੈਂਟਰ ਜਿਹੜੀ ਸਰਕਾਰ ਹੈ ਉਹ ਫੰਡ ਜਾਰੀ ਨਹੀਂ ਕਰ ਰਹੀ ਸੜਕਾਂ ਦੇ ਲਈ। ਇਸ ਲਈ ਕੀ ਕਹਿਣਾ ਚਾਹੁੰਦੇ?
ਪੰਜਾਬ ਦੀ ਜਿਹੜੀ ਸਰਕਾਰ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਕੇਜਰੀਵਾਲ ਅਤੇ ਭਗਵੰਤ ਮਾਨ ਦੀ ਸਰਕਾਰ, ਪੰਜਾਬੀਆਂ ਨੇ ਪਿਛਲੇ 3, 3.5 ਸਾਲ ਪਹਿਲਾਂ ਬਹੁਤ ਹੀ ਆਸ ਤੇ ਉਮੀਦ ਨਾਲ ਇਹਨਾਂ ਨੂੰ ਚੁਣਿਆ ਸੀ ਕਿ ਇਹਨਾਂ ਦੇ ਆਉਣ ਨਾਲ ਪਤਾ ਨਹੀਂ ਕੀ ਬਦਲਾਵ ਹੋ ਜਾਣਾ ਹੈ। ਇਹਨਾਂ ਨੇ ਵਾਅਦੇ ਕੀਤੇ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਕਰਪਸ਼ਨ ਫ੍ਰੀ ਪ੍ਰਸ਼ਾਸਨ ਦਵਾਂਗੇ।
ਰੋਜ਼ਗਾਰ ਦੇਵਾਂਗੇ। ਹਰੇਕ ਫਰੰਟ ਤੇ ਆਮ ਆਦਮੀ ਪਾਰਟੀ ਫੇਲ ਹੈ। ਝੂਠੇ ਲਾਰੇ ਤੇ ਝੂਠੇ ਵਾਅਦਿਆਂ ਤੋਂ ਸਿਵਾ ਇਹਨਾਂ ਦੇ ਪੱਲੇ ਕੱਖ ਨਹੀਂ। ਜਿੰਨੇ ਵੀ ਰੋਡਸ ਹੈਗੀਆਂ, ਲਿੰਕ ਰੋਡ ਦਾ ਇੱਕ ਵੀ ਚੱਪਾ ਨਹੀਂ ਲਾਇਆ। ਪਿਛਲੀ ਕਾਂਗਰਸ ਸਰਕਾਰ ਕਹਿੰਦੀ ਸੀ ਕਿ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕੰਮ ਕੀਤਾ, ਉਹ ਕਹਿੰਦਾ ਅਸੀਂ ਪੈਚ ਵਰਕ ਕੀਤਾ। ਇਹਨਾਂ ਨੇ ਤਾਂ ਕੋਈ ਪੈਚ ਵਰਕ ਨਹੀਂ ਕੀਤਾ। ਪੰਜਾਬ ਦੇ ਵਿੱਚ ਜੇ ਕੋਈ ਡਿਵੈਲਪਮੈਂਟ ਹੋ ਰਹੀ ਹੈ ਤਾਂ ਪ੍ਰਧਾਨ ਮੰਤਰੀ ਗ੍ਰਾਮੀਣ ਦੇ ਜੋ ਪੈਸਾ, ਕੇਂਦਰ ਤੋਂ ਜੋ ਪੈਸਾ ਆ ਰਿਹਾ, ਉਹਦੇ ਨਾਲ ਪੰਜਾਬ ਦੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਦਾ ਕੰਮ ਮਾੜਾ ਮੋਟਾ ਜੇ ਹੋਇਆ ਤਾਂ ਉਹਦੇ ਨਾਲ ਹੋਇਆ। ਪੰਜਾਬ ਦੇ ਵਿੱਚ ਹਾਈਵੇ ਬਣ ਰਹੇ ਆ, ਉਹ ਕੇਂਦਰ ਸਰਕਾਰ ਕਰਕੇ ਬਣ ਰਹੇ ਆ। ਪੰਜਾਬ ਦੇ ਵਿੱਚ ਜੇ ਕੋਈ ਫੈਸਿਲਿਟੀ ਮਿਲ ਰਹੀ ਤਾਂ ਸਿਰਫ ਭਾਜਪਾ ਮੋਦੀ ਜੀ ਦੀ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਕਰਕੇ ਮਿਲੀ ਹੈ, ਪਰ ਆਪ ਸਰਕਾਰ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਕੀਤੀ। ਮੈਂ ਇਹਨਾਂ ਪਿੰਡਾਂ ਦੀ ਗਲੀ ਸੜਕਾਂ ਵੀ ਦੇਖ ਰਿਹਾ ਸੀ, ਮੇਰਾ ਖਿਆਲ ਹੈ ਵੀ 10-15 ਸਾਲ ਹੋ ਗਏ ਹੈ। ਪਿਛਲੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਦੋਂ ਹੀ ਬਣੀਆਂ। ਉਸ ਤੋਂ ਬਾਅਦ ਇੱਕ ਨਵਾਂ ਵੀ ਕੋਈ ਵੀ ਕਿਤੇ ਇੱਕ ਕੋਈ ਮਿੱਟੀ ਦਾ ਟਰੱਕ ਵੀ ਨਹੀਂ ਇਹਨਾਂ ਨੇ ਸਿੱਟਿਆ, ਠੀਕ ਹੈ ਨਾ। ਖਰੜ ਸ਼ਹਿਰ ਦਾ ਦੇਖ ਲਓ ਕਿੰਨਾ ਬੁਰਾ ਹਾਲ ਹੈ ਕਿ ਉੱਥੇ ਲੋਕੀ ਲੰਘ ਨਹੀਂ ਸਕਦੇ। ਕੁਰਾਲੀ ਸ਼ਹਿਰ ਦਾ ਦੇਖ ਲਓ ਬੁਰਾ ਹਾਲ ਹੈ। ਪੂਰੇ ਪੰਜਾਬ ਦਾ ਰੋਜ਼ ਲੋਕੀ, ਸਾਡੇ ਬੱਚੇ ਨੌਜਵਾਨ ਨਸ਼ੇ ਦੀ ਭੇਟ ਚੜ ਰਹੇ ਹੈ। ਰੋਜ਼ ਕਾਨੂੰਨ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਪਈ ਹੈ। ਗੈਂਗਸਟਰ ਫੋਨ ਕਰਕੇ ਲੋਕਾਂ ਤੋਂ ਪੈਸੇ ਮੰਗ ਰਹੇ ਹੈ। ਸੋ ਪੰਜਾਬ ਤੇ ਪੰਜਾਬੀਆਂ ਨੂੰ ਬਚਾਉਣ ਵਾਸਤੇ ਇਹਨਾਂ ਸਾਰੇ ਪਿੰਡਾਂ ਵਾਲਿਆਂ ਨੇ ਏਕਾ ਕਰਤਾ ਹੈ ਕਿ ਜੇ ਪੰਜਾਬ ਨੂੰ ਬਚਾ ਸਕਦਾ ਹੈ ਤਾਂ ਨਰਿੰਦਰ ਮੋਦੀ ਜੀ ਦੀ ਨੀਤੀਆਂ ਬਚਾ ਸਕਦੀਆਂ ਹੈ, ਤਾਂ ਹੀ ਪੰਜਾਬ ਅੱਗੇ ਜਾਣਾ ਹੈ। ਹੁਣ ਨਾਲ ਸਾਡਾ ਸਟੇਟ ਹੈ ਹਰਿਆਣਾ। ਹਰਿਆਣਾ ਦੇ ਵਿੱਚ ਤੁਸੀਂ ਦੇਖ ਲਓ, ਇਹ ਸਰਕਾਰ ਸਾਡੀ ਜਿਹੜੀ ਹਰਿਆਣੇ ਦੀ ਸਰਕਾਰ ਹੈ, 24 ਦੀ 24 ਫਸਲਾਂ ਤੇ ਐਮਐਸਪੀ ਦੇ ਰਹੀ ਹੈ। ਤੇ ਇਹ ਕੇਜਰੀਵਾਲ, ਭਗਵੰਤ ਮਾਨ ਕਹਿੰਦੇ ਸੀ ਸਾਡੀ ਸਰਕਾਰ ਬਣ ਗਈ, ਅਸੀਂ ਐਮਐਸਪੀ ਤੇ ਫਸਲਾਂ ਚੱਕਾਂਗੇ। ਇੱਕ ਵੀ ਫਸਲ ਐਮਐਸਪੀ ਤੇ ਨਹੀਂ ਚੱਕੀ। ਲੋਕਾਂ ਦੀ ਫਸਲਾਂ ਮੰਡੀਆਂ ਚ ਰੁਲ ਰਹੀਆਂ, ਨਾ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਫੈਸਿਲਿਟੀ ਮਿਲ ਰਹੀ ਹੈ। ਬਿਜਲੀ ਪਾਣੀ ਦਾ ਬੁਰਾ ਹਾਲ ਹੈ। ਸੋ ਇਹ ਕੇਜਰੀਵਾਲ ਦੀ ਤੇ ਆਮ ਆਦਮੀ ਦੀ ਆਪਦਾ ਦੀ ਸਰਕਾਰ ਬਣ ਗਈ ਤੇ ਬਹੁਤ ਛੇਤੀ ਲੋਕੀ ਇਹਨਾਂ ਨੂੰ ਆਪਣੇ ਗਲ ਤੋਂ ਲਾਹਣ ਲਈ ਉਤਾਵਲੇ ਹੋਏ ਪਏ ਨੇ।
ਧੰਨਵਾਦ। ਸੋ ਗੱਲ ਕਰਦੇ ਹਾਂ ਜਗਦੀਪ ਸਿੰਘ ਔਜਲਾ ਦੇ ਸੰਤੇ ਮਾਜਰਾ। ਵੀਰ ਜੀ, ਤੁਸੀਂ ਗੁੱਗਾ ਮਾੜੀ ਤਾਜਪੁਰਾ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਗੁੱਗਾ ਜਹਾਰ ਵੀਰ ਜੀ ਦੀ ਜੈ। ਅਸੀਂ ਅੱਜ ਇੱਥੇ ਤਾਜਪੁਰਾ ਪਿੰਡ ਦੇ ਵਿੱਚ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਗੁੱਗਾ ਨੌਮੀ ਦੀ ਸਾਰੇ ਤਾਜਪੁਰੇ ਪਿੰਡ ਨੂੰ ਤੇ ਨਾਲ ਲੱਗਦੇ ਜਿੰਨੇ ਵੀ ਪਿੰਡ ਪੈਂਦੇ ਆ ਤੇ ਸਮੂਹ ਹਲਕਾ ਖਰੜ ਨੂੰ ਵਧਾਈ ਦਿੰਦਾ। ਤੇ ਦੇਖੋ, ਜੇ ਅਸੀਂ ਪੰਜਾਬ ਇੱਕ ਇੱਦਾਂ ਦਾ ਸੂਬਾ ਏ ਜਿਹੜਾ ਸਾਰੇ ਧਰਮਾਂ ਨੂੰ, ਸਾਰੇ ਪੀਰਾਂ ਪੈਗੰਬਰਾਂ ਨੂੰ ਮੰਨਣ ਵਾਲਾ ਇੱਕ ਸੂਬਾ ਏ। ਉਸੇ ਕਰਕੇ ਜੇ ਆਪਾਂ ਹੁਣ ਨਾਲ ਦੇ ਸੂਬਿਆਂ ਵਿੱਚ ਦੇਖੀਏ, ਦੇਖੋ ਕਿਵੇਂ ਆਪ ਦਾ ਕਿਤੇ ਬੱਦਲ ਫਟ ਰਹੇ ਹੈ, ਕਿਤੇ ਜ਼ਮੀਨ ਧੱਸ ਰਹੀ ਹੈ। ਇਹ ਇਹਨਾਂ ਹੀ ਗੁਰੂਆਂ ਪੈਗੰਬਰਾਂ ਕਰਕੇ ਅੱਜ ਸੂਬਾ ਸਾਡਾ ਵੱਧ ਫੁੱਲ ਰਿਹਾ ਏ ਤੇ ਇਹ ਜੇ ਕੁਦਰਤੀ ਆਫਤਾਂ ਤੋਂ ਬਚ ਰਿਹਾ ਏ। ਤਾਂ ਮੈਂ ਸਾਰਿਆਂ ਨੂੰ, ਤਾਜਪੁਰੇ ਦੀ ਪੰਚਾਇਤ ਨੂੰ, ਤਾਜਪੁਰੇ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਇੱਥੇ ਨਤਮਸਤਕ ਹੋਣ ਆਉਂਦੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਰਿਆਂ ਦੇ ਲਈ ਵੀ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹਨਾਂ ਦੇ ਸਿਹਤ, ਇਹਨਾਂ ਦਾ ਕਾਰੋਬਾਰ ਮਹਿਫੂਜ਼ ਰਹਿਣ। ਤੇ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਆਦਾ ਦਾ ਹੁਣ ਭਾਂਡੇ ਵਾਲ।
ਲਾ ਤੇ ਸਪੀਕਰ ਖੜਕੇ, ਸਪੀਕਰ ਖੜਕੇ। ਮਈਆ ਦਾ ਚਾਲਾ ਆਇਆ ਏ, ਮਈਆ ਦਾ ਚਾਲਾ ਆਇਆ ਏ। ਏ ਸਾਈਕਲ ਖੂਬ ਸਜਾਈਆਂ ਨੇ, ਓ ਬੱਦਲ ਵਾਂਗੂ ਗੜਕੇ, ਸੰਗ ਚੱਲਦੇ ਸਾਈਕਲਾਂ ਤੇ, ਸਾਈਕਲਾਂ ਤੇ। ਨਿਆਣੀ ਨਿਆਣੀ ਉਮਰ ਵਿੱਚ ਜੌ ਵਿਖਾਏ ਨੇ। ਨਿਆਣੀ ਨਿਆਣੀ ਉਮਰ ਵਿੱਚ ਜੌ ਵਿਖਾਏ ਨੇ। ਉਮਰ ਵਿੱਚ ਜੌ ਵਿਖਾਏ ਨੇ। ਸੰਦਲ ਸੰਦਲ ਦਾਈ ਨੂੰ ਤਾਂ ਪਰਚਾ ਲਗਾਇਆ ਏ।